ਬਾਲੀਵੁੱਡ ਅਦਾਕਾਰ ਜੌਨ ਅਬਰਾਹਮ ਅਤੇ ਵਰੁਣ ਧਵਨ ਦੀ ਅਗਲੀ ਫਿਲਮ ਡਿਸ਼ਮ ਦਾ ਨਵਾਂ ਗਾਣਾ ਜਾਨੇ ਮਨ ਆ ਦਰਸ਼ਕਾਂ ਨੂੰ ਖੂਬ ਪਸੰਦ ਆ ਰਿਹਾ ਹੈ। ਇਸ 'ਚ ਅਦਾਕਾਰਾ ਪਰਿਨੀਤੀ ਚੋਪੜਾ ਤੇ ਵਰੁਣ ਧਵਨ ਦਾ ਡਾਂਸ ਵੇਖਣ ਨੂੰ ਮਿਲ ਰਿਹਾ ਹੈ। ਇਹ ਗਾਣਾ 12 ਜੁਲਾਈ ਨੂੰ ਰਿਲੀਜ਼ ਹੋਇਆ ਸੀ ਅਤੇ ਇਸ ਗਾਣੇ ਨੂੰ ਹੁਣ ਤੱਕ 44 ਲੱਖ ਤੋਂ ਵੱਧ ਲੋਕ ਵੇਖ ਚੁੱਕੇ ਨੇ। ਸੰਜੇ ਕਪੂਰ ਦੇ ਨਾਲ ਅਧਿਕਾਰਤ ਤੌਰ ਤੇ ਤਲਾਕ ਦੇ ਬਾਅਦ ਕਰਿਸ਼ਮਾ ਕਪੂਰ ਆਪਣੇ ਬੱਚੇ ਸਮਾਇਰਾ ਤੇ ਕਿਆਰਾ ਰਾਜ ਦੇ ਨਾਲ ਯੂਰਪ ਵਿੱਚ ਛੁੱਟੀਆਂ ਮਨਾ ਰਹੀ ਹੈ। ਕਰਿਸ਼ਮਾ ਨੇ ਕਈ ਤਸਵੀਰਾਂ ਇੰਸਟਾਗ੍ਰਾਮ ਤੇ ਸ਼ੇਅਰ ਕੀਤੀਆਂ ਨੇ, ਜਿਸ 'ਚ ਖੂਬ ਮਸਤੀ ਕਰਦੀ ਹੋਈ ਦਿਖਾਈ ਦੇ ਰਹੀ ਹੈ। ਸ਼ਾਰਟ ਡਰੈਸ 'ਚ ਅੰਦਾਜ਼ ਉਹਨਾਂ ਦੇ ਫੈਨਸ ਨੂੰ ਬਹੁਤ ਪਸੰਦ ਆ ਰਿਹਾ ਹੈ। ਟੀਵੀ ਐਕਟਰ ਸੰਭਾਵਨਾ ਸੇਠ ਆਖਰਕਾਰ ਆਪਣੇ ਬॉयਫ੍ਰੈਂਡ ਅਵਿਨਾਸ਼ ਦੇ ਨਾਲ ਵਿਆਹ ਦੇ ਬੰਧਨ 'ਚ ਬੱਝ ਗਈ ਹੈ। ਇਸ ਜੋੜੇ ਨੇ ਪਰਿਵਾਰ ਵਾਲਿਆਂ ਤੇ ਕਰੀਬੀ ਦੋਸਤਾਂ ਦੇ ਵਿਚਾਲੇ ਦਿੱਲੀ ਵਿੱਚ ਵਿਆਹ ਕੀਤਾ। ਇਸ ਤੋਂ ਪਹਿਲਾਂ ਮਹਿੰਦੀ ਅਤੇ ਹਲਦੀ ਦੀਆਂ ਰਸਮਾਂ ਵੀ ਦਿੱਲੀ ਦੇ ਵਿੱਚ ਹੀ ਹੋਈਆਂ। ਇਸ ਵਿਆਹ ਵਿੱਚ ਇੰਡਸਟਰੀ ਤੋਂ ਕੋਈ ਵੀ ਹਸਤੀ ਮੌਜੂਦ ਨਹੀਂ ਸੀ। Adult comedy film Great Grand Masti release ਹੋ ਗਈ ਹੈ। ਇਸ ਤੋਂ ਪਹਿਲਾਂ ਫਿਲਮ ਦੀ ਸਕਰੀਨਿੰਗ ਮੁੰਬਈ ਵਿੱਚ ਰੱਖੀ ਗਈ, ਜਿਸ 'ਚ ਅਫਤਾਬ ਸ਼ਿਵਦਾਸਾਨੀ, ਉਰਵਸ਼ੀ ਰੌਤੇਲਾ ਸਹਿਤ ਸਾਰੇ ਕਲਾਕਾਰ ਪਹੁੰਚੇ। ਪਰ ਇਸ ਦੌਰਾਨ ਸਭ ਦੀਆਂ ਨਜ਼ਰਾਂ ਸੋਨਾਲੀ ਰੌਤ ਤੇ ਟਿਕੀਆਂ ਹੋਈਆਂ ਸਨ, ਜੋ ਬੇਹੱਦ ਹੌਟ ਅੰਦਾਜ਼ ਦੇ ਵਿੱਚ ਨਜ਼ਰ ਆਈ। ਬਾਲੀਵੁੱਡ ਸੁਪਰਸਟਾਰ ਅਮਿਤਾਭ ਬੱਚਨ ਮੋਦੀ ਸਰਕਾਰ ਦੇ ਮਹੱਤਵਪੂਰਨ ਸਵੱਛ ਭਾਰਤ ਮਿਸ਼ਨ ਦੇ ਸਿਟੀ ਕੰਪੋਸਟ ਅਭਿਆਨ ਦਾ ਚਿਹਰਾ ਹੋਣਗੇ। ਕੇਂਦਰੀ ਸ਼ਹਿਰੀ ਵਿਕਾਸ ਮੰਤਰੀ ਐਮ ਵੈਂਕਈਆ ਨਾਇਡੂ ਨੇ ਅਮਿਤਾਭ ਨਾਲ ਗੱਲ ਕੀਤੀ ਅਤੇ ਮੰਤਰਾਲੇ ਦੇ ਨਵੇਂ ਅਭਿਆਨ ਦੇ ਨਵੇਂ ਚਿਹਰੇ ਦੇ ਬਾਰੇ ਰਜ਼ਾਮੰਦੀ ਜ਼ਾਹਿਰ ਕਰਨ ਤੇ ਉਹਨਾਂ ਦਾ ਸ਼ੁਕਰੀਆ ਅਦਾ ਕੀਤਾ। ਸੁਪਰਸਟਾਰ ਸਲਮਾਨ ਖਾਨ ਨੇ ਰੇਪ ਉੱਤੇ ਦਿੱਤੇ ਬਿਆਨ ਨੂੰ ਲੈ ਕੇ ਚੁੱਪੀ ਤੋੜੀ ਹੈ। ਪ੍ਰੈਸ ਕਾਨਫਰੰਸ 'ਚ ਮੀਡੀਆ ਦੇ ਉੱਤੇ ਸਲਮਾਨ ਭੜਕਦੇ ਹੋਏ ਨਜ਼ਰ ਆਏ। ਸਲਮਾਨ ਨੇ ਕਿਹਾ ਕਿ ਮੈਨੂੰ ਕੁਝ ਹੋਰ ਬੋਲਣਾ ਚਾਹੀਦਾ ਹੈ ਤਾਂ ਕਿ ਤੁਹਾਨੂੰ 2 ਹਫ਼ਤੇ ਦਾ ਮਸਾਲਾ ਮਿਲ ਜਾਏ। ਮੈਂ ਤੁਹਾਡੀ ਨੌਕਰੀ ਦੇ ਪ੍ਰਤੀ ਜ਼ਿੰਮੇਵਾਰੀਆਂ ਸਮਝਦਾ ਹਾਂ, ਪਰ ਜੇਕਰ ਮੈਂ ਕੁਝ ਕਹਿੰਦਾ ਹਾਂ ਤਾਂ ਮੇਰੇ ਫੈਨਸ ਨੂੰ ਇਹ ਪਸੰਦ ਨਹੀਂ ਆਏਗਾ। ਸਲਮਾਨ ਦੀ ਫਿਲਮ ਸੁਲਤਾਨ ਬਾਕਸ ਆਫਿਸ 'ਤੇ 200 ਕਰੋੜ ਤੋਂ ਵੱਧ ਦੀ ਕਮਾਈ ਕਰ ਚੁੱਕੀ ਹੈ। ਉੱਥੇ ਜੇਕਰ ਫਿਲਮ ਦੇ ਵਰਲਡ ਵਾਈਡ ਕਲੈਕਸ਼ਨ ਦੀ ਗੱਲ ਕੀਤੀ ਜਾਏ ਤਾਂ ਸੁਲਤਾਨ ਨੇ 423 ਕਰੋੜ ਤੋਂ ਉੱਪਰ ਦੀ ਕਮਾਈ ਕਰ ਲਈ ਹੈ। ਇਸ ਰਿਕਾਰਡ ਦੇ ਨਾਲ ਹੀ ਸੁਲਤਾਨ ਟੌਪ 5 ਲਿਸਟ ਵਿੱਚ ਚੌਥੇ ਸਥਾਨ ਤੇ ਪਹੁੰਚ ਗਈ ਹੈ। ਲੰਮੇ ਸਮੇਂ ਤੋਂ ਬਣ ਰਹੀ ਮਾਹੀ ਗਿੱਲ ਦੀ ਡੈਬਿਊ ਪ੍ਰੋਡਕਸ਼ਨ ਫਿਲਮ ਜਲਦੀ ਹੀ ਰਿਲੀਜ਼ ਹੋਣ ਜਾ ਰਹੀ ਹੈ। ਗਾਇਕ ਰੋਸ਼ਨ ਪ੍ਰਿੰਸ ਨਾਲ ਮਾਹੀ ਗਿੱਲ ਦੀ ਪੰਜਾਬੀ ਫਿਲਮ ਆਤਿਸ਼ਬਾਜ਼ੀ ਇਸ਼ਕ ਦੀ ਰਿਲੀਜ਼ ਡੇਟ ਅਨਾਉਂਸ ਹੋ ਗਈ ਹੈ। ਇਹ ਫਿਲਮ 7 ਅਕਤੂਬਰ ਨੂੰ ਰਿਲੀਜ਼ ਹੋਵੇਗੀ। ਇਸ ਬਾਰੇ ਜਾਣਕਾਰੀ ਰੋਸ਼ਨ ਨੇ ਖੁਦ ਸੋਸ਼ਲ ਮੀਡੀਆ ਤੇ ਦਿੱਤੀ ਹੈ। ਫਿਲਮ ਦਾ ਪਹਿਲਾ ਪੋਸਟਰ ਵੀ ਰਿਲੀਜ਼ ਹੋਇਆ, ਜਿਸ 'ਚ ਇੱਕ ਵਿਆਹੀ ਕੁੜੀ ਦਾ ਹੱਥ ਮੁੰਡੇ ਦੇ ਹੱਥ ਤੋਂ ਦੂਰ ਹੈ। ਬਾਲੀਵੁੱਡ ਸੁਪਰਸਟਾਰ ਸਲਮਾਨ ਖਾਨ ਅਤੇ ਸਨੀ ਲਿਓਨ ਗੂਗਲ ਤੇ ਪਿਛਲੇ ਦਹਾਕੇ ਸਭ ਤੋਂ ਜ਼ਿਆਦਾ ਸਰਚ ਕੀਤੇ ਜਾਣ ਵਾਲੇ ਅਭਿਨੇਤਾ ਤੇ ਅਭਿਨੇਤਰੀ ਬਣ ਗਏ ਨੇ। ਗੂਗਲ ਵੱਲੋਂ ਜਾਰੀ ਕੀਤੀ ਗਈ 5 ਸਭ ਤੋਂ ਜ਼ਿਆਦਾ ਸਰਚ ਕੀਤੇ ਜਾਣ ਵਾਲੇ ਭਾਰਤੀ ਅਭਿਨੇਤਾਵਾਂ ਦੀ ਸੂਚੀ 'ਚ ਦਬੰਗ ਦੇ ਅਭਿਨੇਤਾ ਦੇ ਬਾਅਦ ਸ਼ਾਹਰੁਖ ਖਾਨ, ਅਕਸ਼ੇ ਕੁਮਾਰ ਅਤੇ ਅਮਿਤਾਭ ਬੱਚਨ ਦਾ ਨਾਮ ਹੈ, ਜਦਕਿ ਤਮਿਲ ਸੁਪਰਸਟਾਰ ਰਜਨੀਕਾਂਤ ਵੀ ਟੌਪ 5 ਦੇ ਵਿੱਚ ਨੇ। ਲੰਡਨ ਇੰਡੀਅਨ ਫਿਲਮ ਫੈਸਟੀਵਲ ਦੇ ਰੈੱਡ ਕਾਰਪੇਟ ਤੇ ਹਿੰਦੀ ਫਿਲਮ ਅਦਾਕਾਰ ਨਿਰਮਾਤਾ ਅਜੇ ਦੇਵਗਨ ਅਤੇ ਉਹਨਾਂ ਦੀ ਬੇਟੀ ਨਾਇਸਾ ਇੱਕ ਦੂਜੇ ਦਾ ਹੱਥ ਫੜ ਕੇ ਉਤਰੇ। ਅਜੇ ਦੇਵਗਨ ਨੇ ਇਸ ਸੰਬੰਧੀ ਸੋਸ਼ਲ ਮੀਡੀਆ ਤੇ ਤਸਵੀਰ ਸ਼ੇਅਰ ਕੀਤੀ ਤੇ ਆਪਣੀਆਂ ਭਾਵਨਾਵਾਂ ਵੀ ਦੱਸੀਆਂ।